Australia study visa ਦੇ ਲਈ ਅਪਲਾਈ ਤਾਂ ਬਹੁਤ ਸਾਰੇ ਸਟੂਡੈਂਟਸ ਕਰਨਾ ਚਾਹੁੰਦੇ ਨੇ, ਪਰ ਅਪਰੂਵਲ ਕਿਹੜੀ-ਕਿਹੜੀ ਪ੍ਰੋਫਾਈਲ ਨੂੰ ਮਿਲਦੀ ਹੈ, ਇਹ ਗੱਲ ਮਾਇਨੇ ਬਹੁਤ ਰੱਖਦੀ ਹੈ। ਅੱਜ ਆਪਾਂ ਇਸੇ ਦੇ ਉੱਪਰ ਗੱਲ ਕਰਨ ਜਾ ਰਹੇ ਹਾਂ ਕਿ ਹੁਣ ਅੱਗੋਂ ਜਿਹੜੇ ਵੀ ਇਨਟੇਕਸ ਲਈ ਸਟੂਡੈਂਟਸ ਅਪਲਾਈ ਕਰ ਰਹੇ ਨੇ, ਕਿਹੜੀ ਪ੍ਰੋਫਾਈਲਸ ਦੇ ਉੱਪਰ ਵੱਧ visa ਆਂਦੇ ਦਿਖਣਗੇ, ਕਿਹੜੀ ਪ੍ਰੋਫਾਈਲ ਸੇ Australia ਜੋ ਹੈ ਸਟੂਡੈਂਟਸ ਨੂੰ ਅਪਰੂਵਲ ਦੇਗਾ। ਸੋ ਇਹ ਸਟੂਡੈਂਟਸ ਨੂੰ ਪਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਤਾਂ ਕਿ ਉਹ ਖੁਦ ਆਪਣੀ ਪ੍ਰੋਫਾਈਲ ਦੇ ਨਾਲ ਰਿਲੇਟ ਜ਼ਰੂਰ ਕਰ ਸਕਣ ਕਿ ਕਿਹੜੇ-ਕਿਹੜੇ ਪੁਆਇੰਟਸ ਬਹੁਤ ਸਟਰੋਂਗ ਹੋਣੇ ਚਾਹੀਦੇ ਆ ਤੁਹਾਡੀ ਪ੍ਰੋਫਾਈਲ ਦੇ ਵਿੱਚ, ਜਿਹੜਾ ਯਕੀਨੀ ਬਣਾਉਂਦਾ ਹੈ ਤੁਹਾਡਾ ਸਟੱਡੀ visa ਦੇ ਲਈ ਅਪਰੂਵਲ ਨੂੰ ਲੈ ਕੇ। ਸੋ ਅੱਜ ਦੀ ਵੀਡੀਓ ਵਿੱਚ ਬਹੁਤ ਖਾਸ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤਾਂ ਕਿ ਜਿੰਨੇ ਵੀ ਸਟੂਡੈਂਟ Australia study visa ਲਈ ਅਪਲਾਈ ਕਰਨਾ ਚਾਹੁੰਦੇ ਨੇ, ਉਹ ਸਾਰੇ ਫੈਕਟਰਸ ਉੱਪਰ ਕੰਮ ਕਰ ਸਕਣ। ਸਵਾਗਤ ਹੈ ਜੀ ਸਾਰਿਆਂ ਦਾ। ਮੈਂ ਹਾਂ Harjot kaur. ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ Australia study visa expert Mrs Veena Goyal ma'am ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਮੈਮ, ਜ਼ਰੂਰ ਦੱਸੋ, ਤੁਸੀਂ ਦੇਖੋ ਕਈ ਸਾਲਾਂ ਤੋਂ ਸਟੂਡੈਂਟਸ ਨੂੰ ਗਾਈਡ ਕਰਦੇ ਆ ਰਹੇ ਹੋ। Australia study visa ਦੀ ਗੱਲ ਕਰੀਏ ਤਾਂ ਢੇਰ ਸਾਰੇ ਸਟੂਡੈਂਟਸ ਨੂੰ ਤੁਸੀਂ ਉਹਨਾਂ ਦੀ ਇਸ ਮਨਚਾਹੀ ਡੈਸਟੀਨੇਸ਼ਨ ਤੇ ਪਹੁੰਚਾ ਚੁੱਕੇ ਹੋ। ਅੱਜ ਜਦੋਂ ਅਸੀਂ ਅਪਰੂਵਲਸ ਦੇ ਵੱਲ ਦੇਖੀਏ, ਕਿਸ ਤਰ੍ਹਾਂ ਦੀ ਪ੍ਰੋਫਾਈਲ ਸੇ ਅਪਰੂਵਲਸ ਆ ਰਹੀਆਂ ਨੇ, ਆਉਣ ਵਾਲੇ ਟਾਈਮ ਦੀ ਗੱਲ ਕਰੀਏ, ਜਿਹੜੇ ਕਮਿੰਗ ਇਨਟੇਕਸ ਲਈ ਸਟੂਡੈਂਟਸ ਅਪਲਾਈ ਕਰ ਰਹੇ ਨੇ, ਕਿਹੜੀ ਕਿਹੜੀ ਪ੍ਰੋਫਾਈਲਸ ਤੇ ਹੁਣ ਤੁਸੀਂ ਦੱਸਣਾ ਚਾਹੋਗੇ ਕਿ ਵੱਧ visa ਆਂਦੇ ਨਜ਼ਰ ਆਣਗੇ, ਸਟੂਡੈਂਟਸ ਨੂੰ ਕਿਹੜੀ ਕਿਹੜੀ ਗੱਲਾਂ ਤੇ ਫੋਕਸ ਹੁਣ ਜ਼ਰੂਰ ਕਰਨਾ ਹੀ ਪਏਗਾ?
ਦੇਖੋ ਹਰਜੋਤ, ਸਟੂਡੈਂਟ ਜਿਹੜਾ ਜਿਹੜਾ Australia ਜਾਣ ਦਾ ਚਾਹਵਾਨ ਹੈ, ਉਹ ਆਪਣੇ ਪ੍ਰੋਫਾਈਲ ਨੂੰ ਪਹਿਲੇ ਸਮਝ ਲੇ, ਫਿਰ Australia ਦਾ visa ਅਪਲਾਈ ਕਰੇ, ਜੇ ਉਹਨੂੰ ਰਿਜੈਕਸ਼ਨ ਨਹੀਂ ਚਾਹੀਦਾ ਜਾਂ ਪੈਸੇ ਖਰਾਬ ਨਹੀਂ ਕਰਨੇ। ਬਹੁਤ ਇੰਪੋਰਟੈਂਟ ਹੈ ਇਹ ਜਿਹੜੇ ਪ੍ਰੋਬਲਮਸ ਆਈਆਂ, because student package ਪਿੱਛੇ ਭੱਜਦੇ ਸੀਗੇ, ਉਹੀ ਏਜੰਟਾਂ ਦੇ ਕਾਰਨ, ਉਹੀ ਬੱਚਿਆਂ ਦੇ ਕਾਰਨ ਅੱਜ ਮਾਰਕੀਟ ਇੰਨੀ ਸਟ੍ਰਿਕਟ ਹੋਈ ਹੈ। ਕਦੇ ਵੀ ਤੁਸੀਂ ਪੈਕੇਜ ਦੇ ਪਿੱਛੇ ਨਾ ਭੱਜੋ, ਤੁਸੀਂ ਆਪ ਦਾ ਪ੍ਰੋਫਾਈਲ ਦੇਖੋ, ਸਿੱਧੀ ਯੂਨੀਵਰਸਿਟੀ ਨੂੰ ਫੀਸ ਪੇ ਕਰੋ, ਲੋਨ ਸ਼ੋ ਕਰੋ। ਹੁਣ ਤਾਂ ਬੈਂਕ ਵਾਲੇ ਲੋਨ ਬੜੇ ਆਰਾਮ ਨਾਲ ਦਿੰਦੇ ਆ। ਉਹ ਸਾਰੀ ਚੀਜ਼ਾਂ ਮੈਂ ਤੁਹਾਨੂੰ ਇਸ ਵੀਡੀਓ 'ਚ ਦੱਸ ਦਿੰਦੀ ਹਾਂ। ਸਭ ਤੋਂ ਪਹਿਲੇ ਤੁਹਾਡੇ ਪਰਸੈਂਟੇਜ 65% ਹੈ CBSE 'ਚ ਜਾਂ 70% ਸਟੇਟ ਬੋਰਡ 'ਚ ਹੈ, ਫਿਰ ਤੁਹਾਡਾ ਚੱਲੇਗਾ। ਔਰ ਉਹ ਵੀ ਬੈਸਟ 4 ਸਬਜੈਕਟਸ ਦੀ ਕਾਊਂਟ ਹੁੰਦੀ ਹੈ। ਇਹ ਨਹੀਂ ਕਿ ਤੁਸੀਂ ਪੰਜਾਬੀ, ਹਿੰਦੀ ਕੁਝ ਲਿਆ, ਉਹਨਾਂ ਦੀ ਕੋਈ ਕਾਊਂਟ ਨਹੀਂ ਹੋਏਗੀ। ਜਿਹੜੇ ਬੈਸਟ 4 ਸਬਜੈਕਟ ਹੈ, ਬੈਸਟ 4 ਸਬਜੈਕਟਸ ਕੀ ਆ ਗਿਆ? ਜਿੱਦਾਂ ਨਾਨ ਮੈਡੀਕਲ ਦਾ ਬੱਚਾ ਹੈ, ਫਿਜ਼ਿਕਸ, ਕੈਮਿਸਟਰੀ, ਮੈਥ, ਇੰਗਲਿਸ਼, ਠੀਕ ਹੈ। ਮੈਡੀਕਲ ਦਾ ਬਾਇਓ ਹੋ ਜਾਏਗੀ ਐਂਡ ਕਾਮਰਸ ਦਾ ਤੇ ਜਿਹੜੇ ਵੀ ਉਹਨਾਂ ਦੇ ਸਟੈਟਸ ਆ ਗਏ, ਇਕਨੋਮਿਕਸ ਆ ਗਿਆ, ਇੱਦਾਂ ਦੇ ਜਿਹੜੇ ਸਬਜੈਕਟਸ ਆ ਉਹ ਜਿਹੜੇ ਕਾਊਂਟ ਹੋਣਗੇ। ਇਹ ਬੈਸਟ 4 ਸਬਜੈਕਟ ਦੀ ਅਸੀਂ ਪਰਸੈਂਟੇਜ ਲੈਣੀ ਹੈ। ਆਈਲੈਟਸ 6 ਬੈਂਡ ਈਚ ਲੈਣਾ, 1 ਈਅਰ ਤੋਂ ਜ਼ਿਆਦਾ ਗੈਪ ਨਹੀਂ ਹੋਣਾ ਚਾਹੀਦਾ। ਇਹ ਤੁਹਾਡਾ ਥ੍ਰੈਸ਼ਹੋਲਡ ਹੈ ਸਿਲੈਕਸ਼ਨ ਦਾ। ਹੁਣ ਉਹਦੇ ਬਾਅਦ ਗ੍ਰੈਜੂਏਸ਼ਨ ਵਾਲੇ ਬੱਚੇ ਆ ਜਾਣ, ਜੇ ਉਹਨਾਂ ਦੀ 55 60% ਹੈ, ਡਿਪੈਂਡ ਔਨ university, university the category ਕਿਹੜੀ ਹੈ, ਜਾਂ 65%, ਕਿਉਂਕਿ ਗ੍ਰੈਜੂਏਸ਼ਨ ਵਾਲੇ ਵਾਸਤੇ ਜਿਹੜੀਆਂ ਨੇ ਯੂਨੀਵਰਸਿਟੀਆਂ ਦੇ ਸਾਡੇ ਸੈਕਸ਼ਨ ਹੁੰਦੇ ਆ ਇੰਡੀਆ ਦੀ ਯੂਨੀਵਰਸਿਟੀਆਂ ਨੂੰ ਉਹਨਾਂ ਨੇ ਕੈਟੇਗਰਾਈਜ਼ ਕੀਤਾ ਹੈ। ਜਿਹੜੀ ਬੜੀ ਯੂਨੀਵਰਸਿਟੀਆਂ, ਮੰਨ ਲਓ ਬੰਬੇ ਯੂਨੀਵਰਸਿਟੀ ਹੈ, ਦਿੱਲੀ ਯੂਨੀਵਰਸਿਟੀ ਹੈ, ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ, ਪੰਜਾਬ ਯੂਨੀਵਰਸਿਟੀ, ਇਹ ਸੈਕਸ਼ਨ 1 'ਚ ਹੈ। ਇਹਨਾਂ ਦੇ 55% ਐਕਸੈਪਟ ਕਰਦੇ ਆ। ਉਹਦੇ ਬਾਅਦ ਕੁਝ ਯੂਨੀਵਰਸਿਟੀਆਂ ਜਿਹੜੀ ਆ ਉਹ ਲੈਵਲ ਸੈਕਸ਼ਨ 2 ਚ ਆਉਣਗੀਆਂ, ਫਿਰ ਸੈਕਸ਼ਨ 3 ਚ। ਜਿਹੜੀ ਸੈਕਸ਼ਨ 2 ਚ ਹੈ, ਉਹਨਾਂ ਦਾ 60% ਔਰ ਸੈਕਸ਼ਨ 3 ਵਾਲੀ 65% ਐਕਸੈਪਟ ਕਰਦੇ ਆ। ਇਹ ਸਾਰਾ ਥ੍ਰੈਸ਼ਹੋਲਡ ਹੈ, ਬਾਰਡਰ ਲਾਈਨ ਹੈ। ਤੁਹਾਡੇ ਜੇ ਪਰਸੈਂਟੇਜ ਅੱਛੀ ਹੋਏਗੀ ਤਾਂ ਤੁਹਾਡੇ ਵਾਸਤੇ ਹੋਰ ਅੱਛਾ ਹੋਏਗਾ। ਹੁਣ ਜਿਹੜਾ ਪਲੱਸ 2 ਵਾਲਾ ਬੱਚਾ, ਉਹਦੀ 6 ਬੈਂਡ ਈਚ ਚਾਹੀਦਾ ਤੇ ਗ੍ਰੈਜੂਏਸ਼ਨ ਵਾਲੇ ਬੱਚੇ ਵਾਸਤੇ 6.5, ਨਾਟ ਲੈਸ ਦੈਨ 6 ਚਾਹੀਦਾ। ਇਹ ਪੈਰਾਮੀਟਰ ਹੈ। ਹੁਣ ਇਹ ਦੋਨੋਂ ਪੈਰਾਮੀਟਰ ਤੁਹਾਡੇ ਫੁੱਲਫਿਲ ਹੋ ਗਏ, then ਜਿਹੜਾ ਗ੍ਰੈਜੂਏਸ਼ਨ ਵਾਲਾ ਬੱਚਾ, ਉਹ 3 ਤੋਂ ਲੈ ਕੇ 5 ਸਾਲ ਤੱਕ ਦਾ ਜਿਹੜਾ ਗੈਪ ਦਿਖਾ ਸਕਦਾ, ਉਹ ਜਸਟੀਫਾਈ ਹੋਣਾ ਚਾਹੀਦਾ ਹੈ in the shape of work experience। ਹੁਣ ਜਦ ਤੁਸੀਂ ਕੰਮ ਕਰ ਰਹੇ ਹੋ, ਤੁਹਾਡੀ ਸੈਲਰੀ ਅਕਾਊਂਟ 'ਚ ਆ ਰਹੀ ਹੈ, ਪਿਛਲੇ 6 ਮਹੀਨੇ ਦੀ ਸੈਲਰੀ ਸਟੇਟਮੈਂਟ ਦੇਣੀ ਪਏਗੀ, ਕੰਪਨੀ ਦਾ ਅਪਾਇੰਟਮੈਂਟ ਲੈਟਰ ਦੇਣਾ ਪਏਗਾ ਐਂਡ ਜੌਬ ਐਕਸਪੀਰੀਅੰਸ ਤੁਸੀਂ ਲੈ ਕੇ ਦੋਗੇ। ਤੇ ਇਹ ਚੀਜ਼ਾਂ ਤੁਹਾਡੀ ਐਡਮਿਸ਼ਨ ਦੇ ਵਾਸਤੇ ਫਸਟ ਸਟੈਪ ਹੈ। ਹੁਣ ਯੂਨੀਵਰਸਿਟੀਆਂ ਕੀ ਕਰਦੀ ਹੈ ਕਿ ਅਸੀਂ ਇੰਨਾ ਕੰਮ ਕਰੀਏ, ਸਾਨੂੰ ਇਹ ਨਹੀਂ ਪਤਾ ਇਹ ਬੱਚੇ ਦੇ ਕੋਲ ਫਾਈਨੈਂਸ਼ੀਅਲਸ ਹੈ ਕਿ ਨਹੀਂ ਹੈ। ਇਹ ਕੰਮ ਫਿਰ ਏਜੰਸੀ ਦਾ ਹੈ। ਸਭ ਤੋਂ ਪਹਿਲੇ ਫਾਈਨੈਂਸ਼ੀਅਲ ਚੈੱਕ ਕਰਨੇ, 3 ਮੰਥਸ ਓਲਡ ਫੰਡ ਚਾਹੀਦੇ ਆ। ਰਫਲੀ ਮੈਂ ਦੱਸ ਦਿੰਨੀ ਆ, $29,700 ਜਿਹੜੇ ਹੈ 1 ਈਅਰ ਦੇ ਲਿਵਿੰਗ ਐਕਸਪੈਂਸਸ ਪਲੱਸ 2000 ਏਅਰ ਫੇਅਰ ਦਾ, ਤੇ ਇਹ ਹੋ ਗਿਆ 31,700, 32,000 ਜਿੰਨਾ ਇਹ ਸਮਝ ਲਓ ਮੋਟਾ ਮੋਟਾ ਤੁਸੀਂ, ਪਲੱਸ 1 ਈਅਰ ਦੀ ਫੀ। ਜੇ 1 ਈਅਰ ਦੀ ਫੀ $35,000 ਹੈ ਤੇ 32 ਔਰ $35,000 ਤੁਸੀਂ $67,000 ਇਨਟੂ 56 57 ਜੋ ਵੀ ਰੇਟ ਚੱਲ ਰਿਹਾ ਕਰੋਗੇ, ਮੈਨੂੰ ਲੱਗਦਾ 40 41 ਲੱਖ ਆਏਗਾ ਤੁਹਾਡਾ ਸ਼ੋਅ ਕਰਨ ਵਾਸਤੇ। ਤੇ ਇਹ ਅਮਾਉਂਟ ਜੇ ਮੰਨ ਲਓ ਤੁਹਾਡਾ, ਸਪੋਜ਼ ਕਰੋ 3 ਮਹੀਨੇ ਪੁਰਾਣੇ ਤੁਹਾਡੇ ਕੋਲ ਜਿਹੜੇ ਆ 15-20 ਲੱਖ ਹੈ, ਬਾਕੀ ਤੁਸੀਂ ਐਜੂਕੇਸ਼ਨ ਲੋਨ ਲੈ ਸਕਦੇ ਹੋ ਜਾਂ ਘਰ ਦੇ ਵਿੱਚ ਇੱਕ ਕੋਈ ਬੰਦਾ ਤੁਹਾਨੂੰ ਪੇਰੈਂਟਸ, ਬ੍ਰਦਰ, ਸਿਸਟਰ, ਨਾਨਾ ਨਾਨੀ, ਨਾਨਾ ਦਾਦਾ ਦਾਦੀ ਫਸਟ ਸਪਾਂਸਰ ਚਾਹੁੰਦੇ ਆ, ਪਰ ਇਹ ਨਹੀਂ ਕਿ ਆਪਾਂ ਪੰਜ ਸਪਾਂਸਰ ਇਕੱਠੇ ਕਰ ਲਈਏ। ਪੇਰੈਂਟਸ ਦੇ ਇਲਾਵਾ ਖਾਲੀ ਇੱਕ ਸਪਾਂਸਰ ਹੋ ਸਕਦਾ ਹੈ, ਠੀਕ ਹੈ? ਤੇ ਤੁਸੀਂ ਜਿਨ੍ਹਾਂ ਦੇ ਨਾਲ ਤੁਹਾਡਾ ਬਲੱਡ ਰਿਲੇਸ਼ਨ ਹੈ, ਜਿਨ੍ਹਾਂ ਦਾ ਤੁਸੀਂ ਰਿਲੇਸ਼ਨਸ਼ਿਪ ਪ੍ਰੂਫ ਦੇ ਸਕੋ, ਇੱਕ 30 ਤੋਂ 40% ਉਹਨਾਂ ਦੀ ਸਪਾਂਸਰਸ਼ਿਪ ਲੈ ਸਕਦੇ ਹੋ ਤੁਸੀਂ। ਤੇ ਉਹਦੇ ਬਾਅਦ ਜੇ ਤੁਹਾਡਾ ਲੱਗਦਾ ਕਿ ਹਜੇ ਵੀ ਘੱਟ ਹੈ, ਤੁਸੀਂ ਬੈਂਕ ਲੋਨ ਲੈ ਸਕਦੇ ਹੋ। ਇਹ ਜੇ ਤੁਹਾਡਾ ਕ੍ਰਾਈਟੇਰੀਆ ਪੂਰਾ ਹੋ ਰਿਹਾ ਹੈ, ਤੁਸੀਂ ਐਲੀਜੀਬਲ ਹੋ ਆਸਟ੍ਰੇਲੀਅਨ universities ਦੇ ਵਾਸਤੇ।
ਕੋਰਸਿਸ ਸਭ ਤੋਂ ਜ਼ਿਆਦਾ ਜ਼ੋਰ ਮੈਂ ਦਊਂਗੀ, ਕੋਰਸ ਬਹੁਤ ਅੱਛਾ ਚੋਣ ਕਰਨਾ, ਕੰਸਲਟੈਂਟ ਇੰਨਾ ਅੱਛਾ ਹੋਏ। ਮੈਨੂੰ ਕੰਮ ਕਰਦੇ 26 27 ਸਾਲ ਹੋ ਗਏ। ਜੇ ਮੈਂ ਤੁਹਾਨੂੰ ਕੋਰਸ ਵਧੀਆ ਦਊਂਗੀ, ਤੁਹਾਨੂੰ ਜਿਹੜੀ ਅੱਗੇ ਦੀ ਸੈਟਲਮੈਂਟ ਸਾਰੀ ਸੌਖੀ ਹੋ ਜਾਣਗੀ, visa ਸੌਖਾ ਹੋ ਜਾਏਗਾ। ਕੋਰਸ ਬਹੁਤ ਮੇਨ ਜਿਹੜਾ ਤੁਹਾਡਾ ਹੈ ਨਾ, ਇਹ ਸਾਰੇ ਫਿਲਟਰ ਦੇ ਬਾਅਦ ਕੋਰਸ ਸਿਲੈਕਸ਼ਨ, ਕੋਰਸ ਸਿਲੈਕਸ਼ਨ ਔਰ ਤੁਸੀਂ ਉੱਥੇ ਜਾ ਕੇ ਪੜ੍ਹਨਾ, ਇਹ ਅੱਜ ਦੇ ਟਾਈਮ ਬਹੁਤ ਜ਼ਰੂਰੀ ਹੈ। ਕੋਰਸ ਹੋਪਿੰਗ ਬੰਦ ਹੋ ਚੁੱਕੀ ਹੈ, ਹਰ ਕਾਲਜ, ਹਰ ਯੂਨੀਵਰਸਿਟੀ ਨੂੰ ਲਿਮਿਟਿਡ ਸੀਟਾਂ ਮਿਲੀਆਂ। ਦੂਜਾ, ਜੇ ਉੱਥੇ ਜਾ ਕੇ ਤੁਸੀਂ ਸੋਚੋ ਕਿ ਚੇਂਜ ਕਰ ਲਾਂਗੇ, ਹੁਣ ਗਵਰਨਮੈਂਟ ਨੇ ਹੋ ਸਕਦਾ visa ਹੀ ਕੈਂਸਲ ਕਰ ਦੇਣਾ, ਕਿਉਂਕਿ ਕਿਸੇ ਵੀ ਯੂਨੀਵਰਸਿਟੀ ਨੇ ਤੁਹਾਨੂੰ ਨੈਕਸਟ ਸੀਓਈ ਨਹੀਂ ਦੇਣੀ ਹੈ, ਕਿਉਂਕਿ ਉਹਨਾਂ ਦੇ ਕੋਲ ਆਪਦੇ ਕੋਲ ਲਿਮਿਟਿਡ ਸੀਟਾਂ ਹੈ। ਉਹ ਇੱਕ ਇੱਕ ਸੀਟ ਉਹਨਾਂ ਦੇ ਵਾਸਤੇ ਬੜੀ ਕੀਮਤੀ ਹੈ ਤੇ ਉਹ ਬੜਾ ਮੁਸ਼ਕਿਲ ਹੋਏਗਾ। ਜਦ ਤੁਸੀਂ ਪੜ੍ਹਨ ਜਾਣਾ ਹੈ ਤੇ ਬਿਲਕੁਲ ਜਿਹੜਾ ਕੋਰਸ ਕਰਨਾ ਹੈ, ਵਾਈਟ ਕਾਲਰ ਜੌਬ ਮਿਲਦੀ ਹੈ ਜੇ ਕੋਰਸ ਅੱਛਾ ਕਰਦੇ ਹੋ, ਔਰ 2 years post study work permit ਮਿਲ ਰਿਹਾ ਤੁਹਾਨੂੰ, ਤੇ ਤੁਹਾਨੂੰ ਅੱਗੇ ਬਹੁਤ ਸਾਰੇ ਚਾਂਸਸ ਹੈ, ਬਟ ਕੋਰਸ ਹਮੇਸ਼ਾ ਅੱਛਾ ਚੁਣੋ ਤੁਸੀਂ।
ਜੀ ਬਿਲਕੁਲ। ਸੋ ਮੈਮ ਨੇ ਦੇਖੋ ਮੇਨ ਮੇਨ ਸਾਰੇ ਪੁਆਇੰਟ ਤੁਹਾਡੇ ਨਾਲ ਡਿਸਕਸ ਕੀਤੇ ਆ, ਤੁਹਾਨੂੰ ਸਮਝਾਏ ਨੇ ਕਿ ਸਟੂਡੈਂਟ ਇਹਨਾਂ ਗੱਲਾਂ ਦਾ ਧਿਆਨ ਰੱਖੇ, ਆਪਣੀ ਜੈਨੂਇਨ ਪ੍ਰੋਫਾਈਲ ਦੇ ਨਾਲ ਹੀ ਅੱਗੇ ਵਧੇ, ਕੋਈ ਵੀ ਸ਼ਾਰਟਕਟ ਤੁਹਾਨੂੰ ਨਹੀਂ ਅਪਣਾਉਣਾ ਚਾਹੀਦਾ ਜੇਕਰ ਤੁਸੀਂ ਚਾਹੁੰਦੇ ਹੋ ਤੁਹਾਨੂੰ Australia Study visa ਦੇ ਲਈ ਅਪਰੂਵਲ ਮਿਲੇ। ਸੋ ਤੁਸੀਂ ਸਾਰੀ ਚੀਜ਼ਾਂ ਨੂੰ ਸਮਝ ਚੁੱਕੇ ਹੋ। ਫਿਰ ਵੀ ਕੋਈ ਸਵਾਲ ਹੋਵੇ ਮਨ ਦੇ ਵਿੱਚ ਤਾਂ ਨੰਬਰ ਲਗਾਤਾਰ ਡਿਸਪਲੇ ਹੈ ਨੈਵੀਗੇਟਰਸ ਓਵਰਸੀਜ਼ ਹੈ, ਇਸ ਉੱਪਰ ਕਾਲ ਕਰੋ, ਪੂਰੀ ਇਨਫੋਰਮੇਸ਼ਨ ਹਾਸਲ ਕਰੋ, ਟਾਈਮਲੀ ਅਪਲਾਈ ਕਰ ਸਕੋ ਤੁਸੀਂ। ਬਹੁਤ ਬਹੁਤ thanks ma'am, ਮੈਂ ਪੂਰੀ ਇਨਫੋਰਮੇਸ਼ਨ ਡਿਟੇਲ ਦੇ ਵਿੱਚ ਤੁਸੀਂ ਸਟੂਡੈਂਟਸ ਨਾਲ ਸਾਂਝੀ ਕੀਤੀ ਹੈ। ਅੱਗੋਂ ਵੀ ਅਸੀਂ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.